ਤਾਂ ਅੰਮ੍ਰਿਤਸਰ ਦਿਹਾਤੀ ਸੀਆਈਏ ਸਟਾਫ ਨੇ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਤੇਈ ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਹੈਰੋਇਨ ਸਾਹਿਲਪ੍ਰੀਤ ਸਿੰਘ, ਜੋ ਕਿ ਪਿੰਡ ਦੇਵੀਦਾਸਪੁਰਾ ਦਾ ਵਾਸੀ ਹੈ, ਉਸ ਦੇ ਘਰੋਂ ਬਰਾਮਦ ਹੋਈ ਹੈ। ਤਾਂ ਸਾਹਿਲਪ੍ਰੀਤ ਸਿੰਘ ਯੂ ਐਸ ਏ ਦੇ ਵਿੱਚ ਬੈਠੇ ਡਰੱਗ ਸਮਗਲਰ ਜਸਮੀਤ ਸਿੰਘ ਦੇ ਨਾਲ ਮਿਲ ਕੇ ਨਸ਼ਾ ਤਸਕਰੀ ਕਰ ਰਿਹਾ ਸੀ। ਤਾਂ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸਾਹਿਲਪ੍ਰੀਤ ਸਿੰਘ ਜਸਮੀਤ ਸਿੰਘ ਦੇ ਲਈ ਹੈਰੋਇਨ ਦੀ ਖੇਪ ਸਟੋਰ ਕਰ ਰੱਖੀ ਹੈ। ਤਾਂ ਪੁਲਿਸ ਨੇ ਉਸ ਦੇ ਘਰ ਦੇ ਵਿੱਚ ਛਾਪਾ ਮਾਰਿਆ ਤੇ ਕਬੂਤਰਾਂ ਦੇ ਖੁੱਡੇ ਵਿੱਚੋਂ ਭਾਰੀ ਮਾਤਰਾ 'ਚ ਹੈਰੋਇਨ ਬਰਾਮਦ ਹੋਈ ਹੈ।
ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਨੇ, ਜੋ ਤੁਸੀਂ ਪਿਛਲੇ ਦਿਨਾਂ 'ਚ ਦੇਖ ਰਹੇ ਹੋ, ਪੰਜਾਬ ਦੇ ਵਿੱਚ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਆ, War Against Drugs, War on Drugs, ਯੁੱਧ ਨਸ਼ਿਆਂ ਵਿਰੁੱਧ। ਉਹਦੇ ਤਹਿਤ ਹੀ ਸਾਰੇ ਪੰਜਾਬ ਦੇ ਵਿੱਚ ਹੀ ਸਾਰੀ ਪੰਜਾਬ ਪੁਲਿਸ ਹੀ ਜਿੰਨੇ ਵੀ ਕੋਈ ਡਰੱਗ ਸਮਗਲਰਸ ਆ ਜਾਂ ਡਰੱਗ ਪੈਡਲਰਸ ਹੈਗੇ ਆ, ਉਹਨਾਂ ਦੇ ਖਿਲਾਫ ਅਸੀਂ ਕੰਮ ਕਰ ਰਹੇ ਹਾਂ। ਜਿੰਨੇ ਵੀ ਭਗੌੜੇ ਬੰਦੇ ਆ, ਉਹਨਾਂ ਨੂੰ ਵੀ ਅਸੀਂ ਫੜ ਰਹੇ ਹਾਂ। ਵੱਧ ਤੋਂ ਵੱਧ ਰਿਕਵਰੀਜ਼ ਹੋ ਰਹੀਆਂ ਆ ਔਰ ਇੱਥੋਂ ਤੱਕ ਜਿਹੜੇ ਇਹਨਾਂ ਨੇ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਆ, ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋ ਰਿਹਾ ਆ। ਅਸੀਂ ਆਪਣੇ ਅੰਮ੍ਰਿਤਸਰ ਡਿਸਟ੍ਰਿਕਟ 'ਚ, ਬਾਰਡਰ ਰੇਂਜ ਦੇ ਵਿੱਚ, ਹੋਰ ਬਟਾਲਾ, ਗੁਰਦਾਸਪੁਰ 'ਚ ਵੀ ਅਸੀਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਹੈ, ਜਿਨ੍ਹਾਂ ਦੇ ਖਿਲਾਫ ਅਸੀਂ ਬਹੁਤ ਛੇਤੀ ਐਕਸ਼ਨ ਵੀ ਲਵਾਂਗੇ। ਇਸੇ ਤਹਿਤ ਦੇ ਵਿੱਚ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ, ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ, ਸੀਆਈਏ ਅੰਮ੍ਰਿਤਸਰ ਦਿਹਾਤੀ ਦੀ ਟੀਮ ਨੇ ਕੱਲ੍ਹ ਬਹੁਤ ਵਧੀਆ ਕੰਮ ਕੀਤਾ। ਤੇਈ ਕਿਲੋ ਹੈਰੋਇਨ, ਤੇਈ ਕੇਜੀ ਹੈਰੋਇਨ ਇਹ ਰਿਕਵਰ ਕੀਤੀ ਗਈ ਆ ਔਰ ਦੇਵੀਦਾਸਪੁਰੇ ਦਾ ਸਾਹਿਲਪ੍ਰੀਤ ਸਿੰਘ ਉਰਫ ਕਰਨ ਆ, ਇਹ ਜਸਮੀਤ ਸਿੰਘ ਉਰਫ ਲੱਕੀ, ਇਹ ਹੁਸ਼ਿਆਰਪੁਰ ਦਾ ਸਮਗਲਰ ਆ, ਜੋ ਕਿ ਅਮਰੀਕਾ ਬੇਸ ਆ, ਇਹਦੇ ਲਈ ਕੰਮ ਕਰਦਾ ਸੀ ਔਰ ਇਹਦੇ ਘਰੋਂ ਕੱਲ੍ਹ ਤੇਈ ਕੇਜੀ ਹੈਰੋਇਨ ਰਿਕਵਰ ਕੀਤੀ ਗਈ ਆ। ਜਸਮੀਤ ਸਿੰਘ ਉਰਫ ਲੱਕੀ ਪਹਿਲੋਂ ਵੀ ਬਹੁਤ ਸਾਰੇ ਮੁਕੱਦਮਿਆਂ ਵਿੱਚ ਨਾਮਜ਼ਦ ਆ। ਤਿੰਨ ਸੌ ਸੱਤ ਦੇ ਮੁਕੱਦਮੇ ਵੀ ਆ, ਆਰਮਜ਼ ਐਕਟ ਦੇ ਮੁਕੱਦਮੇ ਵੀ ਆ ਔਰ ਡਰੱਗਸ ਦੇ ਐਨਡੀ ਦੇ ਮੁਕੱਦਮਿਆਂ 'ਚ ਵੀ ਉਹ ਨਾਮਜ਼ਦ ਹੈ ਜੀ। ਸੋ ਕਰਨ ਉਹਦੇ ਲਈ ਇਹ ਸਾਰੀ ਸਪਲਾਈ ਕਰਦਾ ਸੀ, ਉਹਦੇ ਲਈ ਉਹਨੇ ਇਹ ਕੰਸਾਈਨਮੈਂਟ ਚੁੱਕੀ ਔਰ ਅੱਗੇ ਸਪਲਾਈ ਕਰਨੀ ਸੀਗੀ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਜਦੋਂ ਇਨਫੋਰਮੇਸ਼ਨ ਆਈ, ਫੌਰੀ ਤੌਰ ਤੇ ਐਕਸ਼ਨ ਦੇ ਵਿੱਚ ਆਏ ਔਰ ਇਹ ਰਿਕਵਰੀ ਹੋਈ ਆ।
ਕਰਨ ਘਰੋਂ ਭੱਜਿਆ ਹੋਇਆ ਹੈ, ਪਰ ਬਹੁਤ ਛੇਤੀ ਅਸੀਂ ਉਹਨੂੰ ਅਰੈਸਟ ਕਰ ਲਾਂਗੇ ਔਰ ਅੱਗੇ ਜੋ ਵੀ ਕਾਰਵਾਈ, ਉਹਦੇ ਹੋਰ ਕਿੰਨੇ ਐਸੋਸੀਏਟਸ ਆ, ਕਿੰਨੇ ਜਣੇ ਹੋਰ ਇਹਦੇ ਵਿੱਚ ਇਨਵੋਲਵ ਆ, ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਸਾਰਿਆਂ ਨੂੰ ਅਸੀਂ ਛੇਤੀ ਅਰੈਸਟ ਕਰਕੇ ਇਹਨਾਂ ਨੂੰ ਕਾਨੂੰਨ ਮੁਤਾਬਕ ਸਖਤ ਸਜ਼ਾ ਵੀ ਦੇਵਾਂਗੇ। ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਵੀ ਇਹ ਜਸਮੀਤ ਲੱਕੀ ਜੋ ਕਿ ਬਾਹਰ ਬੈਠਾ ਆ, ਉਹ ਸਮਗਲਰ ਆ, ਉਹ ਸਪਲਾਈ ਕਰਦਾ ਆ ਉਹ, ਔਰ ਕਰਨ ਉਹਦਾ ਅੱਗੇ ਜਿਹੜਾ ਇੱਥੇ ਮੇਨ ਆਦਮੀ ਆ, ਜਿਹੜਾ ਕਿ ਉਹਦੇ ਲਈ ਸਾਰਾ ਇਹ ਸਮਾਨ ਬਾਰਡਰ ਤੋਂ ਚੁੱਕ ਕੇ ਅੱਗੇ ਇਹਨੇ ਦੇਣਾ ਆ, ਕਿਲੋਆਂ 'ਚ ਦੇਣਾ ਜਾਂ ਕਿਸੇ ਵੀ ਤਰੀਕੇ ਨਾਲ ਇਹ ਸਪਲਾਈ ਕਰਦਾ ਆ, ਇਹ ਅੱਗੇ ਕਰਨ ਕਰਦਾ ਸੀ ਔਰ ਕਰਨ ਹੀ ਅੱਗੇ ਪੈਸੇ ਇਕੱਠੇ ਕਰਕੇ ਭੇਜਦਾ ਸੀ। ਉਹਦੇ ਬਾਰੇ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਔਰ ਕਾਫੀ ਸਾਡੇ ਕੋਲ ਰਿਕਾਰਡ ਆ ਗਿਆ ਆ, ਉਹਦੇ ਤੇ ਵੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ।
ਸਰ, ਕਿੱਥੇ ਲੁਕਾ ਕੇ ਰੱਖੀ ਸੀ ਸਰ ਇਹ?
ਉਹਨੇ ਆਪਦੇ ਘਰ ਦੇ ਵਿੱਚ ਹੀ ਲੁਕਾ
ਠੀਕ ਹੈ, ਕਬੂਤਰ ਦਾ ਕਹਿੰਦੇ ਉਸਦੇ।
ਸਰ, ਏਡੀ ਵੱਡੀ ਖੇਪ।
ਉਹ ਹੁਣ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹਦੇ ਘਰ ਤੋਂ ਹੀ ਰਿਕਵਰ ਹੋਈ ਹੈ ਔਰ ਫਰਦਰ ਇਹਦੇ ਵਿੱਚ ਕਿੰਨੀ ਵਾਰੀ ਉਹਨੇ ਪਹਿਲੋਂ ਚੁੱਕੀ ਹੈ ਜੀ, ਕਿਉਂਕਿ ਉਹ ਵੀ ਅਸੀਂ ਸਾਰਾ ਸਟੱਡੀ ਕਰ ਲਿਆ ਆ, ਉਹਦੇ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਵੀ ਆ ਗਈ, ਪੁਖਤਾ ਸਬੂਤ ਵੀ ਆ ਗਏ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੱਥੋਂ ਤੱਕ ਕਿ ਇਹ ਪੈਸੇ ਅੱਗੇ ਭੇਜਣ ਦਾ ਤਰੀਕਾ ਔਰ ਕਿਹਨੂੰ ਕਿਹਨੂੰ ਦੇ ਰਿਹਾ ਸੀ, ਉਹ ਵੀ ਸਾਡੇ ਹੁਣ ਇਹਦੀ ਇਨਵੈਸਟੀਗੇਸ਼ਨ ਸਾਡੇ ਅੱਗੇ ਆ ਗਏ ਔਰ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਰਹੇ ਹਾਂ।
ਕਰਨ ਦੇ ਖਿਲਾਫ ਪਹਿਲੇ ਕੋਈ ਪਰਚਾ ਹੈ?
ਕਰਨ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਂ, ਹਲੇ ਤੱਕ ਕੋਈ ਪਰਚਾ ਉਹਦੇ ਖਿਲਾਫ ਸਾਨੂੰ ਨਹੀਂ ਨਿਕਲਿਆ, ਬਟ ਜਿਹੜਾ ਲੱਕੀ ਆ ਉਹਦੇ ਖਿਲਾਫ ਕਾਫੀ ਮੁਕੱਦਮੇ ਆ। ਜਸਮੀਤ ਲੱਕੀ ਜਿਹਦੇ ਬਾਰੇ ਦੱਸਿਆ ਅਸੀਂ, ਉਹਦੇ 'ਚ ਤਿੰਨ ਸੌ ਸੱਤ ਦੇ ਵੀ, ਆਰਮਜ਼ ਐਕਟ ਦੇ ਵੀ ਔਰ ਐਨ ਡੀ ਪੀ ਐਸ act ਦੇ ਮੁਕੱਦਮੇ।
ਸਰ, ਕਰਨ ਦੀ ਏਜ ਕਿੰਨੀ ਹੈ ਜੀ?
ਅਰਾਊਂਡ ਚੌਵੀ ਪੱਚੀ ਸਾਲ ਦੇ ਕਰੀਬ ਹੈ।
ਸਰ, ਇੱਕ ਵੀਡੀਓ ਵਾਇਰਲ ਹੋਈ ਹੈ ਭਗਵੰਤ ਸਿੰਘ ਪੰਨੂ ਦੀ, ਜਿਸ ਨੂੰ ਥ੍ਰੈਟ ਵੀ ਦਿੱਤੀ ਗਈ ਔਰ ਬੱਚਿਆਂ ਨੂੰ ਗਲਤ ਰਸਤੇ ਪਾਇਆ ਗਿਆ, ਸਵਾ ਲੱਖ ਦੀ ਡਿਮਾਂਡ ਕੀਤੀ ਗਈ ਕਿ ਫੋਰਸ ਜੁਆਇਨ ਕਰੋ। ਤੁਹਾਡੇ ਕਹਿਣਾ।
ਇਹਦੇ ਬਾਰੇ ਤਾਂ ਮੈਂ ਇਹੀ ਕਹੂੰਗਾ ਕਿ ਜਿਹੜੇ ਪੰਜਾਬ ਦੇ ਨੌਜਵਾਨ ਆ, ਇਹੋ ਜਿਹੀਆਂ ਬੰਦਿਆਂ ਤੋਂ ਗੁਰੇਜ਼ ਕਰਨ ਜਿਹੜੇ ਕਿ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾਂਦੇ ਆ। ਪੰਜਾਬ ਸਾਡਾ ਪੰਜਾਬ ਆ, ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ। ਜਿੱਥੋਂ ਤੱਕ ਉਹਦੇ ਥ੍ਰੈਟ ਦੀ ਗੱਲ ਆ, ਇਹ ਪੰਜਾਬ ਪੁਲਿਸ ਦਾ ਜਿਹੜਾ ਇਤਿਹਾਸ ਆ ਉਹ ਸੁਨਹਿਰੀ ਇਤਿਹਾਸ ਹੈ ਕੁਰਬਾਨੀਆਂ ਦਾ। ਸੋ ਉਹ ਪੰਜਾਬ ਪੁਲਿਸ ਹਮੇਸ਼ਾ ਇਸ ਚੀਜ਼ ਲਈ ਤਿਆਰ ਆ ਔਰ ਪੰਜਾਬ ਪੁਲਿਸ ਆਪਣੀਆਂ ਜਾਨਾਂ ਵਾਰ ਕੇ ਵੀ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਸੁਰੱਖਿਅਤ ਰੱਖੂਗੀ। ਅਸੀਂ ਇਹਦੇ ਲਈ ਵਚਨਬੱਧ ਆ। ਇਹ ਇਹ ਸਾਡੇ ਲਈ ਇੱਕ ਇਹ ਸਵਾਏ ਮਜ਼ਾਕ ਤੋਂ।